ਪੰਜਾਬ ਸਰਕਾਰ ਦੀ ਇੱਕ ਹੋਰ ਨਵੀਂ ਸ਼ੁਰੂਆਤ ਹੈ ਕਿ ਹਰੇਕ ਡਿਸਟ੍ਰਿਕਟ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸ਼ੁਰੂ ਕੀਤਾ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ। ਅੱਗੇ ਸਕੈਟਰਡ ਕੰਮ ਹੁੰਦਾ ਸੀ, ਹੁਣ ਇੱਥੇ ਸਾਰੇ ਇਕਵਿਪਮੈਂਟ ਹੈਗੇ, advance equipment along with the latest softwares. ਤੋ ਨੈਚੁਰਲ ਇਹਦਾ ਪਬਲਿਕ ਨੂੰ ਬਹੁਤ ਫਾਇਦਾ ਹੋਏਗਾ ਤੇ ਅਸੀਂ ਰਿਕੁਐਸਟ ਕਰਦੇ ਹਾਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ, ਕਿਸੇ ਨਾਲ ਵੀ ਅਗਰ ਕੋਈ ਧੋਖਾਧੜੀ ਹੁੰਦੀ ਹੈ, ਕੋਈ ਸਾਈਬਰ ਕ੍ਰਾਈਮ ਦਾ ਕੇਸ ਹੁੰਦਾ, ਸਿੱਧੇ ਇਸ ਥਾਣੇ ਰਿਪੋਰਟ ਕਰਨ। ਨਵੇਂ ਇੰਸਪੈਕਟਰ ਸਾਹਿਬ ਲਗਾਏ ਨੇ, ਐਸਐਚਓ, ਡਿਪਟੀ ਸਾਹਿਬ ਸੁਪਰਵਾਈਜ਼ ਕਰਨਗੇ, ਐਸਪੀ ਸਾਹਿਬ ਸੁਪਰਵਾਈਜ਼ ਕਰਨਗੇ, ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਨੇ। ਤੇ ਅਸੀਂ ਆਸ ਕਰਦੇ ਹਾਂ ਕਿ ਲੋਕ ਕੋਆਪਰੇਟ ਕਰਨਗੇ। ਇੱਕ ਵਨ ਸਟਾਪ ਸ਼ਾਪ ਹੋਏਗੀ ਜਿੱਥੇ ਸਾਰੇ ਡਿਸਟ੍ਰਿਕਟ ਦੇ ਜਿਹੜੇ ਅਗਰੀਵਡ ਬੰਦੇ ਨੇ, ਉਹਨਾਂ ਨੂੰ ਰਿਲੀਫ ਮਿਲ ਜਾਏਗਾ।
ਸਰ, ਸਾਈਬਰ ਕ੍ਰਾਈਮ ਕਿੰਨਾ ਵੱਧ ਗਿਆ ਪਹਿਲਾਂ ਦੇ ਮੁਕਾਬਲੇ? ਪਹਿਲਾਂ ਬਹੁਤ ਘੱਟ ਕ੍ਰਾਈਮ ਹੁੰਦਾ ਸੀ, ਹੁਣ ਹਰੇਕ ਕ੍ਰਾਈਮ ਦੇ ਵਿੱਚ ਸਾਈਬਰ ਇਨਵੋਲਵ ਹੈਗਾ।
ਇਸ ਤਰ੍ਹਾਂ ਨਾ ਜੀ, ਤੁਹਾਡੀ ਜਿੰਨੀ ਸਾਰੀ ਬੈਂਕਿੰਗ ਹੈ, ਜਿੰਨੀਆਂ ਟ੍ਰਾਂਜੈਕਸ਼ਨਸ ਹੈਗੀਆਂ, ਆਪਾਂ ਡਿਜੀਟਲ ਇੰਡੀਆ ਬਣਾ ਰਹੇ ਹਾਂ, ਉਹ ਸਾਰੀਆਂ ਤਾਂ ਮੋਬਾਈਲ 'ਤੇ ਆ ਗਈਆਂ ਜਾਂ ਕੰਪਿਊਟਰ 'ਤੇ ਆ ਗਈਆਂ। ਸੋ ਇਸ ਕਰਕੇ ਵਾਈਟ ਕਾਲਰ ਜਿਹੜਾ ਕ੍ਰਾਈਮ ਹੈ, ਉਹ ਨੈਚੁਰਲੀ ਵਧੇਗਾ। ਰੇਟ ਇਹਦਾ ਜਿਹੜਾ ਹਰੇਕ ਸਾਲ ਵਧਣ ਦਾ ਮੇਰਾ ਖਿਆਲ ਹੈ 25 ਤੋਂ 30% ਹੈ। ਤੋ ਇਸੇ ਤਰ੍ਹਾਂ ਨੈਚੁਰਲ ਹੈ, ਜਿੱਦਾਂ ਜਿੱਦਾਂ ਡਿਜੀਟਲ ਇੰਡੀਆ ਬਣਦਾ ਜਾਏਗਾ, ਉਸੇ ਉਸੇ ਤਰ੍ਹਾਂ ਕ੍ਰਾਈਮ ਵੀ ਵਧਦਾ ਜਾਏਗਾ।
ਸਰ, ਜਿਸ ਤਰ੍ਹਾਂ ਸਾਈਬਰ ਜਿਹੜਾ ਕ੍ਰਾਈਮ ਹੈ ਐਡਵਾਂਸ ਹੋ ਗਿਆ ਜੀ, ਤਾਂ ਕੀ ਸਾਡੇ ਕੋਲ ਉਹੋ ਜਿਹੀ ਟੈਕਨੀਕ ਵੀ ਐਡਵਾਂਸ ਆ ਗਈ?
ਬਿਲਕੁਲ ਹੈ ਜੀ, ਸਾਡੇ ਕੋਲ ਬਹੁਤ ਤਕੜੇ ਸੌਫਟਵੇਅਰ ਨੇ। ਇੱਕ ਇੱਕ ਡੇਢ ਡੇਢ ਕਰੋੜ ਦੀ ਇੱਕ ਇੱਕ ਮਸ਼ੀਨਰੀ ਹੈ ਜਿਹੜੀ ਇਮੀਡੀਏਟਲੀ ਟਰੈਕ ਕਰ ਦਿੰਦੀ ਹੈ ਕਿੱਥੇ। ਐਂਡ you have seen ਕਿ ਜਦੋਂ ਵੀ ਕਿਤੇ ਇਹੋ ਜਿਹੀ ਠੱਗੀ ਹੁੰਦੀ ਆ, ਅਸੀਂ ਹੁਣ ਇਸ ਪੋਜੀਸ਼ਨ 'ਚ ਹੈ ਕਿ ਉਹ ਪੈਸੇ ਬਲੌਕ ਕਰ ਸਕਦੇ ਹਾਂ। ਅੱਗੇ ਉਹ ਕਿਸੇ ਹੋਰ ਅਕਾਊਂਟ 'ਚ ਪਾ ਕੇ ਉਹਨਾਂ ਨੂੰ ਮਿਸਯੂਟੀਲਾਈਜ਼ ਨਹੀਂ ਕਰ ਸਕਦਾ, ਉਹ ਉਹਨੂੰ ਐਕਸਟ੍ਰੈਕਟ ਵੀ ਕਰ ਸਕਦਾ।
ਸਰ, ਲੱਗਦਾ ਨਹੀਂ ਜੇ ਥਾਣਾ ਸ਼ਹਿਰ ਦੇ ਅੰਦਰ ਹੁੰਦਾ ਤਾਂ ਲੋਕਾਂ ਨੂੰ ਥੋੜ੍ਹਾ ਸੌਖਾ ਹੋਣਾ ਸੀ? ਆਊਟਰ ਬਹੁਤ ਜ਼ਿਆਦਾ ਆ ਗਿਆ, ਜੇ ਅੰਦਰ ਕੋਈ ਸੈਟਿੰਗ ਹੁੰਦੀ।
ਨਹੀਂ ਤਾਂ ਉਹ ਤਾਂ ਇਸ ਤਰ੍ਹਾਂ ਨਾ ਕਿ ਅਕੋਮੋਡੇਸ਼ਨ 'ਤੇ ਡਿਪੈਂਡ ਕਰਦਾ। ਸਾਡੇ ਕੋਲ ਅੰਦਰ ਜ਼ਿਆਦਾ ਅਕੋਮੋਡੇਸ਼ਨ ਨਹੀਂ ਸੀ, ਇੱਥੇ ਕਾਫੀ ਨਵੀਂ ਬਿਲਡਿੰਗ ਬਣੀ ਹੋਈ ਹੈ ਔਰ ਸਪੇਸ ਇੱਥੇ ਕਾਫੀ ਹੈਗਾ। ਅਤੇ ਲੋਕਾਂ ਨੂੰ ਖੱਜਲ ਖਰਾਬੀ ਤੋਂ ਹਰੇਕ ਪੁਲਿਸ ਸਟੇਸ਼ਨ ਤੋਂ ਧੱਕੇ ਖਾਣ ਨਾਲੋਂ ਇਹ ਚੰਗਾ ਹੈ ਕਿ ਇੱਕੋ ਜਗ੍ਹਾ ਵਨ ਸਟਾਪ ਸ਼ਾਪ ਹੈ, ਇੱਥੇ ਸੈਂਟਰਲਾਈਜ਼ਡ ਹੈਗਾ, ਸਾਰਿਆਂ ਨੂੰ ਰਿਲੀਫ ਮਿਲ ਜਾਏਗਾ।
ਕੋਈ ਅਪੀਲ ਸਰ ਲੋਕਾਂ ਨੂੰ ਇਹਦੇ ਬਾਰੇ?
ਫਿਰ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੇ ਨੇੜੇ ਨਵਾਂ ਥਾਣਾ ਬਣਾਈਏ ਅਤੇ ਉੱਥੇ ਨੂੰ ਲੈ ਕੇ ਜਾਈਏ, ਤਾਂ ਕਿ ਕਿਉਂਕਿ ਜਿਹੜਾ ਸਾਈਬਰ ਕ੍ਰਾਈਮ ਹੈ, ਇਕੱਲਾ ਸ਼ਹਿਰ 'ਤੇ ਹੁੰਦਾ ਨਹੀਂ ਹੈਗਾ, ਪਿੰਡਾਂ 'ਚ ਵੀ ਤਾਂ ਹੁੰਦਾ।
ਸਰ, ਸਾਈਬਰ ਕ੍ਰਾਈਮ ਲਗਾਤਾਰ ਜਿਵੇਂ ਵੱਧ ਰਿਹਾ ਹੈਗਾ, ਕੋਈ ਪੁਲਿਸ ਦੀ ਇਸ ਤਰ੍ਹਾਂ ਦੀ ਮੁਹਿੰਮ ਵੀ ਉਹਦੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤਾਂ ਜੋ ਇਹ ਸਾਈਬਰ ਕ੍ਰਾਈਮ ਨਾ ਹੀ ਹੋ ਸਕੇ। ਬਹੁਤੇ ਲੋਕਾਂ ਤੋਂ ਜਿਵੇਂ OTP ਲਿਆ ਜਾਂਦਾ ਹੈ, ਬਹੁਤੇ ਪੜ੍ਹੇ ਲਿਖੇ ਲੋਕ ਉਹ ਜ਼ਿਆਦਾ ਦੇ ਦਿੰਦੇ ਆ ਜੇ, ਅਨਪੜ੍ਹ ਘੱਟ ਦਿੰਦੇ ਹੈਗੇ। ਜਿਸ ਤਰ੍ਹਾਂ ਪਿਛਲੇ ਬਹੁਤੇ ਡਾਕਟਰਾਂ ਨਾਲ ਠੱਗੀ ਵੱਜੀ ਜਾ ਰਹੀ ਹੈ, ਮੁਲਾਜ਼ਮਾਂ ਨਾਲ ਜਾਂ ਠੱਗੀ ਦਾ ਸ਼ਿਕਾਰ ਜਿਹੜੇ ਪੜ੍ਹੇ ਲਿਖੇ ਲੋਕਾਂ ਨੂੰ ਜ਼ਿਆਦਾ ਕੀਤਾ ਜਾ ਰਿਹਾ।
ਪਿਛਲੇ ਦਿਨਾਂ ਦੇ ਵਿੱਚ ਇੱਕ ਡਾਕਟਰ ਨਾਲ ਠੱਗੀ ਵੱਜੀ ਹੈ ਜੀ ਵੱਡੇ ਲੈਵਲ 'ਤੇ।
ਉਹ ਇਹੋ ਹੀ ਹੈ ਕਿ ਐਸਐਸਪੀ ਸਾਹਿਬ ਨੂੰ ਇਹ ਕਹਾਂਗੇ ਕਿ ਜਿਹੜਾ ਵੀ ਇੱਥੇ ਬੰਦਾ ਵਿਜ਼ਿਟ ਕਰਦਾ, ਉਹਨੂੰ ਤਾਂ ਨੈਚੁਰਲੀ ਇਨਲਾਈਟਨ ਕਰਾਂਗੇ ਹੀ, ਅਤੇ ਬਾਕੀ ਪਬਲਿਕ ਨੂੰ ਤੁਹਾਡੇ ਥਰੂ ਅਸੀਂ ਇਨਲਾਈਟਨ ਕਰਦੇ ਹਾਂ ਕਿ ਕਿਸੇ ਨਾਲ ਵੀ, ਉਹ ਤਾਂ ਮੋਬਾਈਲ ਦੇ ਉੱਤੇ ਹੀ ਆਉਂਦਾ ਕਿ ਆਹ ਚੀਜ਼ਾਂ ਤੁਸੀਂ ਕਿਸੇ ਨਾਲ ਨਹੀਂ ਸ਼ੇਅਰ ਕਰਨੀਆਂ, ਜਿੱਦਾਂ ਪਿੰਨ ਹੈ, OTP ਹੈ, ਇਹ ਤਾਂ ਬੇਸਿਕ ਚੀਜ਼ਾਂ ਨੇ, ਇਹਨਾਂ ਦਾ ਸਾਰਿਆਂ ਨੂੰ ਖਿਆਲ ਰੱਖਣਾ ਪਏਗਾ। ਬੰਦੇ ਕਈ ਵਾਰ ਗਰੀਡ 'ਚ ਆ ਕੇ, ਲਾਲਚ 'ਚ ਆ ਕੇ, ਮੈਂ ਪੈਸੇ ਡਬਲ ਕਰ ਦਿੰਦਾ, ਟ੍ਰਿਪਲ ਕਰ ਦਿੰਦਾ, ਫਸ ਜਾਂਦੇ ਨੇ। ਤੋ ਨੈਚੁਰਲੀ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ, ਕਿਉਂਕਿ ਕੋਈ ਵੀ ਬੰਦਾ ਆਪਣੇ ਕੋਲੋਂ ਫਰੀ ਪੈਸੇ ਤਾਂ ਦੇ ਨਹੀਂ ਸਕਦਾ ਅਤੇ ਸਾਨੂੰ ਉਹੋ ਜਿਹੀ ਆਸ ਵੀ ਨਹੀਂ ਰੱਖਣੀ ਚਾਹੀਦੀ ਕਿਸੇ ਕੋਲੋਂ।
ਸਰ, ਜ਼ਿਆਦਾਤਰ ਜਿਹੜੇ ਠੱਗੀਆਂ ਵੱਜਦੀਆਂ ਹੈਗੀਆਂ ਨੇ, ਇਹ ਅਲੱਗ-ਅਲੱਗ ਸਟੇਟਾਂ 'ਚ ਵੱਜਦੀਆਂ ਹੈਗੀਆਂ, ਜਿਸ ਤਰ੍ਹਾਂ ਦੂਰ ਯੂਪੀ, ਬਿਹਾਰ ਦੂਰ ਬੈਠੇ ਹੁੰਦੇ ਹੈਗੇ,
ਝਾਰਖੰਡ,
ਅਦਰ ਸਟੇਟ ਜ਼ਿਆਦਾ ਸਰ ਹੁੰਦਾ।
ਝਾਰਖੰਡ, ਅਦਰ ਸਟੇਟ, ਕੀ ਉਹ ਉਧਰ ਸਰਕਾਰਾਂ ਨਾਲ ਜਾਂ ਉਸ ਤੋਂ ਉੱਥੋਂ ਦੀਆਂ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ, ਟਾਈ ਅਪ ਕੀਤਾ ਜਾ ਸਕਦਾ ਹੈਗਾ ਜਾਂ ਕੋਈ ਇਸ ਤਰ੍ਹਾਂ ਦਾ ਪ੍ਰਪੋਜ਼ਲ ਲਿਆਂਦਾ ਜਾ ਸਕਦਾ ਹੈ?
ਉਹ ਤੇ ਸਿਰਫ ਅਕਿਊਜ਼ ਫੜਨ ਦੇ ਵਿੱਚ ਅਸੀਂ ਉਹਨਾਂ ਨਾਲ ਟਾਈ ਅਪ ਕਰ ਸਕਦੇ ਹਾਂ। ਅਦਰਵਾਈਜ਼ ਤੇ ਜਦੋਂ ਮੋਬਾਈਲ ਤੇ ਬੈਠ ਗਿਆ, ਤੁਸੀਂ ਇੱਥੇ ਬੈਠੇ ਆਸਟ੍ਰੇਲੀਆ ਵਾਲੇ ਕਿਸੇ ਬੰਦੇ ਨੂੰ ਲੁੱਟ ਲਓ, ਆਸਟ੍ਰੇਲੀਆ ਵਾਲਾ ਤੁਹਾਨੂੰ ਲੁੱਟ ਲਓ, there is no bar because digital world ਜਿਹੜਾ ਹੈਗਾ ਉਹ ਇੱਕੋ ਹੀ ਹੈ। ਕਿਤੇ ਬੈਠਾ ਵੀ ਬੰਦਾ ਕਿਸੇ ਨਾਲ ਕਨੈਕਟ ਕਰ ਸਕਦਾ ਹੈਗਾ। ਉਹਨਾਂ ਨਾਲ ਰੈਪੋ ਕ੍ਰੀਏਟ ਕਰਨ ਦਾ ਤਾਂ ਤਾਂ ਹੀ ਆ ਜੇ ਅਸੀਂ ਕੋਈ ਪਾਰਟੀ ਭੇਜ ਕੇ ਉੱਥੋਂ ਕੋਈ ਬੰਦਾ ਚੱਕਣਾ ਹੋਵੇ। ਅਦਰਵਾਈਜ਼ ਤੇ ਆਈ ਮੀਨ ਤੁਸੀਂ ਇੱਥੇ ਬੈਠੇ ਹੋ ਜਾਂ ਕਿਤੇ ਹੋਰ ਬੈਠੇ ਹੋ, it does not matter.
Sir, Aam Google Pay transaction ਹੁੰਦੀ ਹੈ, ਪੁਲਿਸ ਕਹਿੰਦੀ ਕਿ ਇਹਦਾ ਰਿਕਾਰਡ ਨਹੀਂ ਮਿਲਦਾ। ਕੀ ਇੱਥੇ ਪੋਸੀਬਲ ਹੋਏਗਾ ਜੇ ਗੂਗਲ ਪੇ ਕਿਸੇ ਨਾਲ ਫਰਾਡ ਹੁੰਦਾ ਹੈ, ਜੇ ਪੈਸੇ ਵਗੈਰਾ ਹੁੰਦੇ ਨੇ?
Definitely ਕਰਾਂਗੇ। ਉਹਦਾ ਮੋਬਾਈਲ ਦੇ ਵਿੱਚ ਰਿਕਾਰਡ ਹੁੰਦਾ, ਨੈਚੁਰਲ ਹੈ, ਜਿਹੜੇ ਉਹਨਾਂ ਦੇ ਵੱਡੇ ਵੱਡੇ ਸਰਵਰ, ਉਹਨਾਂ ਸਾਰਾ ਕੁਝ ਹੁੰਦਾ। It takes a little bit of the time, but ਹੁਣ ਕਿਉਂਕਿ ਐਕਸਕਲੂਸਿਵ ਫੈਸਿਲਿਟੀ ਹੈਗੀ ਆ, ਇਮੀਡੀਏਟਲੀ ਮੇਲ ਕਰਿਆ ਕਰਾਂਗੇ SHO ਸਾਹਿਬ ਦੇ। ਨੈਚੁਰਲੀ ਉਹਨਾਂ ਸਾਰਿਆਂ ਨਾਲ ਜਿਹੜੇ ਹੈਗੇ ਆ ਸਰਵਿਸ ਪ੍ਰੋਵਾਈਡਰ, ਉਹਨਾਂ ਨਾਲ ਕੰਟੈਕਟ ਹੋਏਗਾ।
ਕਿੰਨੇ ਕੁ ਲੋਕਾਂ ਦੀ ਟੀਮ ਹੈ ਸਰ SHO ਹਾਲੇ ਇੱਥੇ ਟੋਟਲ ਨੰਬਰ ਆਫ?
ਜਿੰਨੇ ਸਾਈਬਰ ਦੇ ਸਾਡੇ ਕੋਲ ਸਪੈਸ਼ਲਿਸਟ ਬੰਦੇ ਸੀਗੇ, ਉਹ ਸਾਰੇ ਇੱਥੇ ਲਗਾ ਦਿੱਤੇ ਨੇ।
ਠੀਕ।